ਇਹ ਸਭ ਦਾ ਢੰਡੋਰਾ, ਗੱਲ ਵੀ ਐਵੇਂ ਹੈ, ਕਿਸੇ ਨੂੰ ਜਾ ਕੇ ਪੁੱਛੋ। ਸੋ ਇਸ ਕਰਕੇ ਇਹ ਹੈ ਮਾਇਆ। ਮਾਇਆ ਦੇ ਬੜੇ ਹੋਰ ਪ੍ਰਮਾਣ ਆਉਂਦੇ ਹਨ। ਇੱਕ ਦਫਾ ਅਰਜਨ ਦੇ ਰਸਵਾਈ ਸਨ ਕ੍ਰਿਸ਼ਨ ਭਗਵਾਨ। ਅਰਜਨ ਕਹਿਣ ਲੱਗਾ, ਮਹਾਰਾਜ ਮੈਨੂੰ ਆਪਣੀ ਮਾਇਆ ਦਿਖਾਓ। ਉਹ ਕਹਿਣਗੇ, ਅਜੇ ਤੱਕ ਮਾਇਆ ਤੇ ਦੇਖੀ ਨਹੀਂ, ਕਸਰ ਰਹੀ ਕੁਛ ਮਾਇਆ ਦੀ? ਨਹੀਂ ਮਹਾਰਾਜ, ਮਾਇਆ ਜ਼ਰੂਰ ਦਿਖਾਓ। ਜਦੋਂ ਬਹੁਤ ਸਾਰਾ ਕਹੀ ਗਿਆ, ਕਹਿਣ ਲੱਗਾ ਚੰਗਾ। ਉਹਨਾਂ ਸਮੇਂ ਦੀ ਬਾਹਰ ਨਹਾਉਣ ਵਾਸਤੇ ਤਲਾਅ ਹੁੰਦੇ ਸੀ, ਅੱਜ ਕੱਲ੍ਹ ਗੁਸਲਖਾਨੇ ਵਗੈਰਾ ਇਹੋ ਜਿਹਾ ਕੁਛ ਨਹੀਂ ਸੀ। ਚਲੋ ਕਹਿਣ ਬਾਹਰ ਚੱਲੇ ਇਸ਼ਨਾਨ ਕਰੀਏ। ਉਹਨੂੰ ਰਸਤੇ ਬਿਠਾ ਕੇ ਕ੍ਰਿਸ਼ਨ ਜੀ ਅਰਜਨ ਨੂੰ ਬਾਹਰ ਲੈ ਗਏ। ਇੱਕ ਬੜਾ ਭਾਰਾ ਸਰੋਵਰ ਸੀ ਜੰਗਲ ਬੀਆਬਾਨ ਦੇ ਵਿੱਚ, ਉੱਥੇ ਖੜਾ ਸਾਰਾ। ਚਲ ਕਹਿਣ ਲੱਗੇ ਇਸ਼ਨਾਨ ਕਰੀਏ। ਇਸ਼ਨਾਨ ਕਰਨ ਲੱਗੇ, ਚੁੱਭੀ ਲਾ ਤੇ ਚੁੱਭੀ ਲਾਈ ਅਰਜਨ ਨੇ, ਬਸ ਚੁੱਭੀ ਲਾ ਕੇ ਬਾਹਰ ਨਿਕਲਿਆ ਤਾਂ ਨਾ ਉੱਥੇ ਅਰਜਨ ਕ੍ਰਿਸ਼ਨ ਹੈ, ਨਾ ਰਥ ਹੈ, ਨਾ ਊਧੋ ਨਾ ਸੀ ਉਹ ਹੈ, ਖੁੱਲ੍ਹਾ ਜੰਗਲ ਬੀਆਬਾਨ ਫਿਰ ਰਿਹਾ। ਕ੍ਰਿਸ਼ਨ ਭਗਵਾਨ ਕਿੱਥੇ ਚਲੇ ਗਏ? ਆਹ ਰੋਂਦਾ ਫਿਰਦਾ, ਕਦੇ ਇੱਧਰ ਦੌੜਦਾ, ਕਦੇ ਇੱਧਰ ਦੌੜਦਾ, ਕੁਛ ਨਹੀਂ ਨਜ਼ਰ ਆਉਂਦਾ। ਅਖੀਰ ਕੋਈ ਆਦਮੀ ਵੀ ਨਹੀਂ। ਅਖੀਰ ਬੜੀ ਦੇਰ ਪਿੱਛੇ ਇੱਕ ਆਦਮੀ ਮਿਲਿਆ, ਉਹਨੂੰ ਕਹਿਣ ਲੱਗਾ, ਤੈਂ ਕਿਤੇ ਕ੍ਰਿਸ਼ਨ ਜੀ ਦੇਖੇ ਨੇ? ਮੈਂ ਕਿਉਂ, ਕੀ ਗੱਲ ਹੈ? ਕਹਿੰਦਾ ਮੈਂ ਅਰਜਨ ਹਾਂ, ਮੇਰੇ ਤੋਂ ਕ੍ਰਿਸ਼ਨ ਜੀ ਹੁਣੇ ਵਿਛੜੇ ਆ ਨਾ, ਤੈਂ ਦੇਖੇ ਨੀ ਕਿਤੇ? ਕਹਿੰਦਾ ਤੇਰਾ ਦਿਮਾਗ ਟਿਕਾਣੇ ਹੈ ਕਿ ਫਤੂਰਾ ਕੋਈ ਤੇਰੇ ਦਿਮਾਗ ਜੀ ਸੁੱਖਾ ਪੀਤਾ ਤੈਂ? ਕਹਿੰਦਾ ਕਿਉਂ? ਐ ਤੂੰ ਦੁਆਪਰ ਦੀਆਂ ਗੱਲਾਂ ਕਰਦਾ, ਕਲਯੁਗ ਹੈ, ਕ੍ਰਿਸ਼ਨ ਜੀ ਦੁਆਪਰ ਚ ਹੋ ਚੁੱਕੇ ਨੇ। ਕਹਿੰਦਾ ਮੇਰੇ ਤੋਂ ਹੁਣ ਵਿਛੜੇ ਨੇ, ਤੇਰੇ ਦਿਮਾਗ 'ਚ ਫਰਕ ਆਇਆ। ਚੱਲ ਸਾਡੇ ਕਹਿੰਦੇ ਧਰਮਸ਼ਾਲਾ 'ਚ ਕਥਾ ਹੁੰਦੀ ਹੁੰਦੀ, ਉੱਥੇ ਮਹਾਭਾਰਤ ਤੈਨੂੰ ਸੁਣਾ ਦਈਏ। ਉੱਥੇ ਕ੍ਰਿਸ਼ਨ ਜੀ ਦੇ ਅਰਜਨ ਦੇ ਜਿਹੜੇ ਉੱਥੇ ਉਹਨਾਂ ਨੇ ਕੁਛ ਕੀਤਾ ਮਹਾਭਾਰਤ ਦੇ ਯੁੱਧ ਵਿੱਚ, ਲੈ ਗਿਆ ਉਹਨੂੰ। ਉੱਥੇ ਲਿਜਾ ਕੇ ਰਾਤ ਦੇ ਵੇਲੇ ਕਥਾ ਹੁੰਦੀ ਹੁੰਦੀ, ਕਥਾ 'ਚ ਇਹ ਵੀ ਅਰਜਨ ਨੂੰ ਵੀ ਲੈ ਗਏ। ਉੱਥੇ ਪ੍ਰਸੰਗ ਆਏ, ਅਰਜਨ ਨੇ ਅਜੇ ਬਾਣ ਮਾਰੇ ਤੇ ਕ੍ਰਿਸ਼ਨ ਨੇ ਉਹਦੇ ਰਸਵਾਈ ਸਨ, ਆਹ ਜੰਗ ਹੋਇਆ। ਉੱਥੇ ਸਾਰਿਆਂ ਦਾ ਜੋ ਪ੍ਰਸੰਗ, ਅਰਜਨ ਦਾ ਨਾਂ ਉੱਠ ਕੇ ਖੜਾ ਹੋ ਗਿਆ, ਮੈਂ ਹੀ ਅਰਜਨ ਹਾਂ। ਲੋਕ ਕਹਿੰਦੇ ਮਾਰੋ ਇਹਦੇ ਚਪੇੜਾਂ। ਅਰਜਨ ਬਣਨ ਨੂੰ ਜੀ ਕਰਦਾ, ਬਹਾਦਰ ਬਣਨ ਨੂੰ ਹਰੇਕ ਦਾ ਜੀ ਕਰਦਾ। ਉਹ ਕਹਿੰਦਾ ਪਿਛਲੇ ਯੁੱਗ ਵਿੱਚ ਹੋ ਚੁੱਕੇ, ਹੁਣ ਕਲਯੁਗ ਹੈ, ਅਰਜਨ ਬਣਨ ਨੂੰ ਫਿਰਦਾ ਹੈ। ਖਬਰਦਾਰ ਅਰਜਨ ਕਹਾ ਹੈ? ਕਹਿੰਦਾ ਨਹੀਂ, ਕਹਿੰਦਾ ਕਿ ਖੈਰ ਬਹਾਦਰ ਸੀ। ਉੱਥੋਂ ਦੇ ਰਾਜਾ ਨੇ ਉਸ ਨੂੰ ਨੌਕਰ ਰੱਖ ਲਿਆ ਫੌਜ ਦੇ, ਬੜਾ ਤੀਰੰਦਾਜ਼ ਸੀ, ਸਭ ਕੁਛ ਸੀ, ਅੱਛੀ ਨੌਕਰੀ ਹੋ ਗਈ ਉਹਦੀ, ਸ਼ਾਦੀ ਸ਼ੁਦੀ ਕਰ ਲਈ ਉੱਥੇ, ਬੱਚੇ ਹੋ ਗਏ। ਉੱਥੇ ਕੁਦਰਤੀ ਆਪਣੇ ਘਰਵਾਲੀ ਨਾਲ ਇੱਕ ਪ੍ਰਣ ਕਰ ਬੈਠਾ। ਉਹ ਘਰਵਾਲੀ ਨੂੰ ਕਹਿਣ ਲੱਗਾ, ਜੇਕਰ ਮੇਰਾ ਮ੍ਰਿਤੂ ਹੋ ਗਿਆ ਘਰ ਵਾਲੀ ਕਹਿੰਦੀ ਹੈ ਇਸ ਨੂੰ, ਅਰਜਨ ਨੂੰ, ਜੇ ਕਹਿਣਗੇ ਮੇਰੇ ਮ੍ਰਿਤੂ ਦੂਜੀ ਸ਼ਾਦੀ ਨਾ ਕਰਾਈਂ, ਦੂਸਰੀਆਂ ਮਾਵਾਂ ਬੁਰੀਆਂ ਹੁੰਦੀਆਂ, ਬੱਚਿਆਂ ਨੂੰ ਬੜਾ ਤੰਗ ਕਰਦੀਆਂ, ਇਸ ਕਰਕੇ ਐਸਾ ਨਾ ਕਰਾਈਂ। ਉਹ ਕਹਿਣਾ ਵਿਆਹ ਤਾਂ ਕਿਤੇ ਵਿਆਹ ਰਹਿ ਗਿਆ, ਜੇ ਤੂੰ ਮ੍ਰਿਤੂ ਮੈਂ ਤੇਰੇ ਨਾਲ ਸਤੀ ਹੋ ਜਾਣਾ ਹੈ। ਕਹਿਣਗੇ ਸਤੀ ਤਾਂ ਜਨਾਨੀਆਂ ਹੁੰਦੀਆਂ ਹੁੰਦੀਆਂ ਨੇ, ਲੇਕਿਨ ਇਹ ਗੱਲ ਖਿਆਲ ਰੱਖੀ, ਨਹੀਂ ਕਹਿਣਗੇ ਮੈਂ ਸਤੀ ਹੋਵਾਂਗਾ, ਜ਼ਰੂਰ ਮੈਂ ਪਰਨ ਕਰ ਲਿਆ ਸਤੀ ਹੋਵਾਂਗਾ। ਸਮਾਂ ਪਾ ਕੇ ਉਹਦੇ ਘਰ ਵਾਲੀ ਗੁਜ਼ਰ ਗਈ। ਹੁਣ ਅਰਜਨ ਕਹਿੰਦਾ ਮੈਂ ਤਾਂ ਸਤੀ ਹੋਣਾ। ਲੋਕ ਰੋਕਦੇ ਨੇ, ਕਮਲਿਆ ਬੱਚਿਆਂ ਦੀ ਪਾਲਣਾ ਕਰ ਲਈ ਤੂੰ, ਤੇਰੇ ਬੱਚੇ ਹਨ, ਸਤੀ ਤਾਂ ਜਨਾਨੀਆਂ ਹੁੰਦੀਆਂ ਨੇ, ਸਤੀ ਆਦਮੀ ਕਿੱਥੇ ਹੁੰਦੇ ਹੁੰਦੇ ਹਨ। ਇਹ ਨਹੀਂ ਕਿ ਮੈਂ ਤਾਂ ਪਰਨ ਕੀਤਾ ਸਤੀ ਹੋਣਾ। ਖੈਰ ਇਸੀ ਤਰ੍ਹਾਂ ਲੋਕ ਰੋਕਦੇ ਨੂੰ ਹਟਦਾ ਨਹੀਂ। ਅਸੀਂ ਉੱਥੇ ਚਿਖਾ ਬਣੀ ਹੋਈ, ਚੰਗਾ ਤੇਰੀ ਹੋਈ ਹੈ ਸਾਨੂੰ ਵੀ ਪਤਾ। ਜਦੋਂ ਛਾਲ ਮਾਰਨ ਲੱਗਿਆ ਕੀ ਦੇਖਿਆ ਤਾਂ ਉੱਥੇ ਕ੍ਰਿਸ਼ਨ ਜੀ ਖ- ਖੜੇ ਹਨ, ਰਥ ਹੈ, ਤਲਾਅ ਹੈ, ਉੱਧਰ ਹੈ। ਹਾਂ, ਆਪਣੇ ਬੱਚਿਆਂ ਨੂੰ ਯਾਦ ਕਰਕੇ ਰੋਈ ਜਾਂਦਾ, ਮੇਰੇ ਬੱਚੇ ਕਿੱਥੇ ਗਏ, ਮੇਰੇ ਘਰ ਵਾਲੀ ਕਿੱਥੇ ਗਈ, ਮੂੰਹ 'ਚ ਰੋਈ ਜਾ ਰਿਹਾ ਹੈ। ਕ੍ਰਿਸ਼ਨ ਜੀ ਉਹਨੂੰ ਕਹਿਣੇ ਸਮਝਾ, ਉਹਨੂੰ ਕਹਿਣ ਲੱਗੇ ਅਰਜਨ ਅਕਲ ਕਰ ਕੁਛ, ਐ ਦੇਖ ਕ੍ਰਿਸ਼ਨ ਜੀ ਖੜੇ ਨੇ, ਐ ਰਥ ਖੜਾ ਹੈ, ਮੈਂ ਉਦੋਂ ਹਾਂ। ਉਹ ਕਹਿਣ ਲੱਗੇ ਉਹ ਪਹਿਲੇ ਯੁੱਗ ਤੋਂ ਕਿਸੇ ਨੇ ਨਹੀਂ ਪਰ ਪਿਆ ਹੋਇਆ, ਮੰਨਦਾ ਹੀ ਨਹੀਂ ਹੈ। ਅਖੀਰ ਇੱਥੇ ਤੱਕ ਨਾ ਇਹ ਸਾਹਮਣੇ ਖੜੇ ਨੇ, ਮੈਂ ਇੰਨਾ ਬਲ ਪਿਆ ਹੋਇਆ ਹੈ, ਕੁਝ ਦਾ ਕੁਝ ਹੀ ਦੱਸੇ। ਅਖੀਰ ਜਦੋਂ ਨਾ ਹੀ ਹਟਿਆ, ਕਿਸੇ ਨੇ ਕਸ ਕੇ ਚਪੇੜ ਮਾਰੀ ਲਈ, ਚਪੇੜ ਲੱਗਣ ਦੀ ਦੇਰ ਸੀ, ਮਾਇਆ ਲੈ ਗਈ, ਸਭ ਕੁਝ ਅਸਲੀ ਪਾਸ ਪਿਆ। ਕਹਿਣਗੇ ਦੇਖ ਲਈ ਮਾਇਆ, ਆਹ ਮਾਇਆ ਕਹਿੰਦੇ ਹੁੰਦਾ ਕੁਝ ਹੀ ਹੁੰਦਾ ਹੀ, ਇਸ ਸਭ ਸ਼ਕਤੀਮਾਨ ਹੈ, ਕੁਝ ਦਾ ਕੁਝ ਅਣਹੁੰਦਾ ਹੀ ਦਿਖਾਈ ਜਾਂਦਾ। ਇਹ ਤਾਂ ਤੈਨੂੰ ਥੋੜਾ ਚਮਤਕਾਰ ਹੀ ਦਿਖਾਇਆ। ਇਸੀ ਤਰ੍ਹਾਂ ਇਹ ਹੈ।